ਨਮਸਕਾਰ ਦੋਸਤੋ, NN Bharti news channel ਤੋਂ ਮੈਂ ਤੁਹਾਡਾ ਆਪਣਾ Raajesh Aggarwal। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਟਰਾਂਸਪੋਰਟ ਨਿਯਮਾਂ ਦੀ ਧੱਜੀਆਂ ਉਡਾਉਣ ਵਾਲੀਆਂ ਉਹਨਾਂ ਬੱਸਾਂ ਦੀ, ਜਿਨ੍ਹਾਂ ਦਾ ਖੁਲਾਸਾ ਸਮਾਜ ਸੇਵਕ ਅਮਨਦੀਪ ਸਿੰਘ ਜੀ ਨੇ ਕੀਤਾ ਸੀ। ਅਮਨਦੀਪ ਸਿੰਘ ਜੀ ਨੇ ਸਮਾ ਆਰਟੀਏ ਪਟਿਆਲਾ ਮਨਜੀਤ ਸਿੰਘ ਚੀਮਾ ਜੀ ਨੂੰ ਦੱਸਿਆ ਸੀ ਕਿ ਸ਼ਾਹੀ ਸ਼ਹਿਰ ਪਟਿਆਲਾ ਵਿੱਚ ਚਾਰ ਅਜਿਹੀਆਂ ਬੱਸਾਂ ਦੌੜ ਰਹੀਆਂ ਜੋ ਟਰਾਂਸਪੋਰਟ ਦੇ ਨਿਯਮਾਂ ਨੂੰ ਪੂਰਾ ਹੀ ਨਹੀਂ ਕਰਦੀਆਂ, ਜਿਸ ਤੇ ਆਰਟੀਏ ਪਟਿਆਲਾ ਮਨਜੀਤ ਸਿੰਘ ਚੀਮਾ ਜੀ ਨੇ ਜਦੋਂ ਆਪਣੇ ਵਿਭਾਗ ਦੇ ਅੰਦਰ ਇਹ ਜਾਂਚ ਕੀਤੀ ਤਾਂ ਉਹਨਾਂ ਨੇ ਪਾਇਆ ਕਿ ਵਾਕਈ ਹੀ ਇਹ ਚਾਰ ਬੱਸਾਂ ਟਰਾਂਸਪੋਰਟ ਨਿਯਮਾਂ ਦੀ ਧੱਜੀਆਂ ਉਡਾ ਰਹੀਆਂ ਹਨ, ਜਿਸ ਤੇ ਉਹਨਾਂ ਵੱਲੋਂ ਸਾਡੇ ਵੱਲੋਂ ਦੱਸੀਆਂ ਗਈਆਂ ਚਾਰ ਵਿੱਚੋਂ ਦੋ ਬੱਸਾਂ ਨੂੰ ਜ਼ਬਤ ਕਰ ਲਿਆ ਗਿਆ। ਇਸ ਤੋਂ ਇਲਾਵਾ ਉਹਨਾਂ ਦੇ ਧਿਆਨ ਵਿੱਚ ਇੱਕ ਹੋਰ ਬੱਸ ਜੋ ਕਿ ਟਰਾਂਸਪੋਰਟ ਨਿਯਮਾਂ ਦੀ ਧੱਜੀਆਂ ਉਡਾ ਰਹੇ ਸੀ ਨੂੰ ਵੀ ਜ਼ਬਤ ਕੀਤਾ ਗਿਆ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਤਿੰਨਾਂ ਬੱਸਾਂ ਨੂੰ ਵੀ ਬੱਸ ਮਾਲਕਾਂ ਨੂੰ ਅਜਿਹਾ ਕਰਨ ਦੇ ਦੋਸ਼ ਤਹਿਤ ਜੁਰਮਾਨਾ ਪਾ ਕੇ ਛੱਡ ਦਿੱਤਾ ਗਿਆ ਹੈ। ਪਰ ਸਮਾਜ ਸੇਵਕ ਅਮਨਦੀਪ ਸਿੰਘ ਜੀ ਦਾ ਕਹਿਣਾ ਹੈ ਕਿ ਜਿਨ੍ਹਾਂ ਚਾਰ ਬੱਸਾਂ ਬਾਰੇ ਉਹਨਾਂ ਵੱਲੋਂ ਆਰਟੀਏ ਪਟਿਆਲਾ ਨੂੰ ਦੱਸਿਆ ਗਿਆ ਸੀ ਦੇ ਤਹਿਤ ਸਿਰਫ ਦੋ ਬੱਸਾਂ ਨੂੰ ਹੀ ਜ਼ਬਤ ਕੀਤਾ ਗਿਆ ਹੈ ਅਤੇ ਦੋ ਬੱਸਾਂ ਹਜੇ ਵੀ ਅਜਿਹੀਆਂ ਹਨ ਜਿਹੜੀ ਕਿ ਟਰਾਂਸਪੋਰਟ ਨਿਯਮਾਂ ਦੀ ਧੱਜੀਆਂ ਉਡਾਉਂਦੇ ਹੋਏ ਸੜਕਾਂ ਤੇ ਦੌੜ ਰਹੀਆਂ ਹਨ। ਆਓ ਗੱਲ ਕਰਦੇ ਹਾਂ ਕੀ ਕਹਿਣਾ ਹੈ ਸਮਾਜ ਸੇਵਕ ਅਮਨਦੀਪ ਸਿੰਘ ਜੀ ਦਾ।
ਮੈਂ ਅਮਨਦੀਪ ਸਿੰਘ, ਅ, ਸਮਾਜ ਸੇਵੀ। ਕੁਝ ਦਿਨ ਪਹਿਲਾਂ ਸਾਡੇ ਵੱਲੋਂ ਆਰਟੀਏ ਦਫ਼ਤਰ ਦਾ ਪਰਦਾਫਾਸ਼ ਕੀਤਾ ਸੀ ਅਤੇ ਕਾਲਾ ਸੱਚ ਲੋਕਾਂ ਸਾਹਮਣੇ ਲੈ ਕੇ ਆਏ ਸੀਗੇ। ਉਹਦੇ ਵਿੱਚ ਟਰਾਂਸਪੋਰਟਰਾਂ ਦੀ ਮਿਲੀ ਭੁਗਤ ਨਾਲ ਆਰਟੀਏ ਦਫ਼ਤਰ ਨਾਲ ਕੁਝ ਨਜਾਇਜ਼ ਗੱ- ਬੱਸਾਂ ਚਲਾਈਆਂ ਜਾ ਰਹੀਆਂ ਸੀ, ਜਿਹੜੀਆਂ ਬਲੈਕ ਲਿਸਟ ਸੀਗੀਆਂ। ਉਹਦੇ ਵਿੱਚੋਂ ਚਾਰ ਨੰਬਰ ਅਸੀਂ ਵਿਭਾਗ ਨੂੰ ਦਿੱਤੇ ਸੀਗੇ, ਜਿਹਦੇ ਵਿੱਚੋਂ ਸਿਰਫ ਦੋ ਹੀ ਉਹਨਾਂ ਨੇ ਫੜੀਆਂ ਅਤੇ ਦੋ ਹਜੇ ਵੀ ਜਿਹੜੀਆਂ ਬਲੈਕ ਲਿਸਟ ਨੇ ਉਹ ਹਵਾ ਵਿੱਚ ਚੱਲ ਰਹੀਆਂ ਨੇ। ਅਤੇ ਸਾਡੇ ਹੱਥ ਹੋਰ ਵੀ ਨੰਬਰ ਲੱਗੇ ਜਿਹੜੀਆਂ ਨਜਾਇਜ਼ ਚੱਲ ਰਹੀਆਂ ਨੇ। ਇਸ ਟਾਈਮ ਵੀ ਫੁਹਾਰਾ ਚੌਂਕ 'ਚ ਆਮ ਤੌਰ 'ਤੇ ਉੱਥੇ ਗੱਡੀਆਂ ਲੰਘ ਰਹੀਆਂ ਹੁੰਦੀਆਂ ਜੀ, ਪਰ ਵਿਭਾਗ ਨੇ ਕੁਛ ਇਹਨਾਂ ਵੱਲ ਅੱਖਾਂ ਮੀਟੀਆਂ ਹੋਈਆਂ ਨੇ। ਆਰਟੀਏ ਸਾਹਿਬ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਦੋ ਗੱਡੀਆਂ ਜ਼ਬਤ ਕਰਕੇ ਉਹਨਾਂ 'ਤੇ ਮੋਟੇ ਜੁਰਮਾਨੇ ਵੀ ਠੋਕੇ। ਆਰਟੀਏ ਸਾਹਿਬ ਨੇ ਤਾਂ ਅ, ਆਪਣੀ ਡਿਊਟੀ ਪੂਰੀ ਕਰ ਦਿੱਤੀ, ਪਰ ਸਾਡਾ ਸਵਾਲ ਇਹ ਹੈ ਵੀ ਜਿਹੜੇ ਇਹਨਾਂ ਦੇ ਨਿਚਲੇ ਕਰਮਚਾਰੀ ਨੇ, ਉਹਨਾਂ ਦੀ ਕੀ ਡਿਊਟੀ ਸੀ? ਉਹਨਾਂ ਨੇ ਆਪਣੀ ਡਿਊਟੀ ਇਮਾਨਦਾਰੀ ਨਾਲ ਨਿਭਾਈ ਨਹੀਂ ਗਈ ਅਤੇ ਇਹ ਕਿੰਨੇ ਸਾਲਾਂ ਤੋਂ ਇੱਥੇ ਟਰਾਂਸਪੋਰਟਰ ਲੁੱਟ ਮਚਾ ਰਹੇ ਸੀਗੇ, ਜਿਨ੍ਹਾਂ ਨੂੰ ਰੋਕਿਆ ਹੀ ਨਹੀਂ ਗਿਆ। ਸਿਰਫ ਆਰਟੀਏ ਸਾਹਿਬ ਨੇ ਸਾਡੀ ਕਾ ਸ਼ਿਕਾਇਤ 'ਤੇ ਕਾਰਵਾਈ ਕੀਤੀ, ਅਸੀਂ ਉਹਨਾਂ ਦਾ ਧੰਨਵਾਦ ਦਿਲੋਂ ਕਰਦੇ ਹਾਂ। ਪਰ ਜਿਹੜੇ ਇਹਨਾਂ ਦੇ ਨਿਚਲੇ ਕਰਮਚਾਰੀ ਨੇ, ਜੇ ਉਹਨਾਂ ਵੱਲੋਂ ਸਕੈਮ ਉਠਾਇਆ ਜਾ ਰਿਹਾ ਹੈ ਅਤੇ ਸਗੋਂ ਆਰਟੀਏ ਸਾਹਿਬ ਦੀ ਜਿਹੜੀ ਟੀਮ ਹੈ, ਜਿਹੜੀ ਚੈਕਿੰਗ 'ਤੇ ਜਾਂਦੀ ਹੈ, ਜੇ ਉਹ ਵੀ ਆਪਣੀ ਡਿਊਟੀ ਇਮਾਨਦਾਰੀ ਨਾਲ ਕਰਦੇ ਤਾਂ ਇਹ ਸਕੈਮ ਜਿਹੜਾ ਸੀਗਾ ਇਹ ਕਦੋਂ ਦਾ ਬਾਹਰ ਆ ਜਾਣਾ ਸੀ। ਪਰ ਗੱਲ ਇੱਥੇ ਹੀ ਖਤਮ ਨਹੀਂ ਹੁੰਦੀ ਜੀ। ਇਹ ਗੱਡੀਆਂ ਸਿਰਫ ਇੱਕ ਪਰਸੈਂਟ ਹੀ ਫੜੀਆਂ ਗਈਆਂ ਨੇ। ਇਸ ਤੋਂ ਇਲਾਵਾ ਅਸੀਂ ਹੋਰ ਗੱਡੀਆਂ ਵਿਭਾਗ ਨੂੰ ਦੇਤੀਆਂ ਨੇ ਜਿਹੜੀਆਂ ਰੂਟ ਪਰਮਿਟ 'ਚ ਜਾਰੀ ਨੇ, ਉਹਨਾਂ ਦੀ ਫਿਟਨੈਸ ਖਤਮ ਹੋਈ ਪਈ ਹੈ, ਟੈਕਸ ਭਰੇ ਨਹੀਂ ਅਤੇ ਉਹਨਾਂ ਦੇ ਰੂਟ ਪਰਮਿਟ ਰੀਨਿਊ ਕੀਤੇ ਗਏ ਨੇ। ਫਿਰ ਇੱਕ ਲਾਈਨ ਵਿੱਚ ਤਿੰਨ ਤਿੰਨ ਕਲੈਰੀਕਲ ਮਿਸਟੇਕ ਦਾ ਨਾਮ ਦੇ ਦਿੱਤਾ ਜਾਂਦਾ ਹੈ।
ਜਦ ਕਿ ਇਹ ਕਦੇ ਵੀ ਇੰਨੇ ਸਾਲਾਂ ਤੋਂ ਇਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਵੀ ਇਹਨਾਂ ਦੀ ਕਲੈਰੀਕਲ ਮਿਸਟੇਕਾਂ ਕਿੰਨੀਆਂ ਨੇ। ਅਤੇ ਉਸ ਰੂਟ ਪਰਮਿਟ 'ਚ ਇੰਨੀਆਂ ਬੱਸਾਂ ਨੇ ਗਿਣਤੀ 'ਚ ਜਿਨ੍ਹਾਂ ਦੇ ਬਿਨਾਂ ਕਾਗਜ਼ਾਤ ਫਿਟਨੈਸ ਚੈੱਕ ਕੀਤੇ ਇਹਨਾਂ ਨੇ ਉਹਨਾਂ ਦੇ ਪਰਮਿਟ ਰੀਨਿਊ ਕਰ ਦਿੱਤੇ ਗਏ। ਅਤੇ ਅਸੀਂ ਇਹੀ ਬ ਬੇ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਨਾ ਚਾਹੂੰਗਾ ਆਰ ਟੀ ਏ ਸਾਹਿਬ ਨੂੰ ਵੀ ਜਿਹੜੇ ਇਹਨਾਂ ਦੇ ਨਿਚਲੇ ਕਰਮਚਾਰੀ ਆ, ਉਹਨਾਂ 'ਤੇ ਵੀ ਕਾਰਵਾਈ ਕੀਤੀ ਜਾਵੇ। ਜੇ ਉਹ ਆਪਣੇ ਟਾਈਮ ਸਿਰ ਅਕੋਰਡਿੰਗ ਆਪਣਾ ਕੰਮ ਕਰਦੇ ਤਾਂ ਇਹ ਸਕੈਮ ਕਦੋਂ ਦਾ ਸਾਹਮਣੇ ਆ ਜਾਣਾ ਸੀਗਾ ਜੀ। ਸਾ ਸਾਡੇ ਵਰਗਿਆਂ ਨੂੰ ਇਹ ਆਵਾਜ਼ ਉਠਾਉਣ ਦੀ ਲੋੜ ਹੀ ਨਹੀਂ ਪੈਣੀ ਸੀ ਜੀ।
ਅਮਨਦੀਪ ਜੀ, ਜਿਹੜੀ ਇਹ ਬੱਸਾਂ ਚੱਲ ਰਹੀਆਂ ਨੇ ਸੜਕ ਤੇ ਨਜਾਇਜ਼, ਟਰਾਂਸਪੋਰਟ ਨਿਯਮਾਂ ਨੂੰ ਪੂਰਾ ਨਹੀਂ ਕਰਦੀਆਂ, ਇਸ ਬਾਰੇ ਤੁਹਾਨੂੰ ਜਿਹੜੀ ਜਾਣਕਾਰੀ ਆ ਉਹ ਕਿੱਥੋਂ ਪ੍ਰਾਪਤ ਹੁੰਦੀ ਹੈ?
ਅਸੀਂ ਜਦੋਂ ਉੱਥੇ ਬੱਸਾਂ ਲੰਘੀਆਂ ਜੀ, ਤਾਂ ਜਦੋਂ ਇਕਤਾਲੀ ਪਚਵੰਜਾ ਅਸੀਂ ਦੇਖੀ ਸੀਗੀ, ਉਸਦੇ ਨੰਬਰ ਪਲੇਟ ਲੱਗੀ ਨਹੀਂ ਹੋਈ ਸੀ ਸਰਕਾਰੀ, ਤਾਂ ਮੈਂ ਕੁਦਰਤੀ ਔਨਲਾਈਨ ਚੈੱਕ ਕਰ ਲਿਆ ਅਤੇ ਮੈਂ ਐਮ ਪਰਿਵਾਹਨ ਪੋਰਟਲ 'ਤੇ ਜਦੋਂ ਚੈੱਕ ਕੀਤਾ ਜੀ, ਜਿਹੜੀ ਮਾਨਤਾ ਪ੍ਰਾਪਤ ਹੈ ਸਰਕਾਰ ਵੱਲੋਂ ਜੀ, ਅਤੇ ਉਸ 'ਤੇ ਜਦੋਂ ਚੈੱਕ ਕੀਤਾ ਉਸਦੀ ਨਾ ਫਿਟਨੈਸ ਸੀ, ਨਾ ਟੈਕਸ ਸੀਗੇ, ਨਾ ਰੂਟ ਪਰਮਿਟ ਉਹਨਾਂ ਦੇ ਰਿਨਿਊ ਔਨਲਾਈਨ ਬੋਲਦੇ ਆ, ਅਪ ਟੂ ਡੇਟ ਇਹਨਾਂ ਦਾ ਪੂਰਾ ਕੋਈ ਵੀ ਸਿਸਟਮ ਅਪ ਟੂ ਡੇਟ ਹੈ ਨਹੀਂ। ਜਦ ਕਿ ਸਰਕਾਰ ਨੇ ਕਿਹਾ ਹੋਇਆ ਵੀ ਸਾਰਾ ਚੀਜ਼ਾਂ ਅਪਡੇਟ ਕੀਤੀਆਂ ਜਾਣ ਅਤੇ ਰੂਟ ਪਰਮਿਟ ਜਿੰਨੇ ਵੀ ਹੈ ਗੱਡੀਆਂ ਦੇ ਉਹ ਔਨਲਾਈਨ ਬੁਲਵਾਏ ਜਾਣ। ਜਦ ਕਿ ਕੁਛ ਅਸੀਂ ਦੇਖਿਆ ਰੂਟ ਪਰਮਿਟ ਕਈਆਂ ਦੇ ਬੋਲਦੇ ਆ, ਕਈਆਂ ਦੇ ਬੋਲਦੇ ਹੀ ਨਹੀਂ ਉਹ। ਅਤੇ ਇਹ ਕ ਸਾਰਾ ਘਪਲੇਬਾਜ਼ੀ ਆ ਜਿਹੜੀ ਇਹਨਾਂ ਦੇ ਨਿਚਲੇ ਕਰਮਚਾਰੀ ਕਰ ਰਹੇ ਨੇ ਜੀ ਆਰ ਟੀ ਏ ਦਫ਼ਤਰ ਦੇ।
ਤੁਹਾਡੀ ਕੀ ਮੰਗ ਹੈ ਆਰਟੀਏ ਪਟਿਆਲਾ ਨੂੰ ਵੀ ਜਿਹੜੇ ਕਲੈਰੀਕਲ ਸਟਾਫ ਜਿਨ੍ਹਾਂ ਵੱਲੋਂ ਇਹ ਸਾਰਾ ਕੁਝ ਕੀਤਾ ਜਾ ਰਿਹਾ ਤੇ ਧਿਆਨ ਨਹੀਂ ਦਿੱਤਾ ਜਾ ਰਿਹਾ, ਉਹਨਾਂ ਖਿਲਾਫ ਕਾਰਵਾਈ ਕੀਤੀ ਜਾਵੇ?
ਉਹਨਾਂ ਖਿਲਾ ਉਹਨਾਂ ਖਿਲਾਫ ਕਾਰਵਾਈ ਬਣਦੀ ਹੈ ਜੀ। ਜੇਕਰ ਉਹਨਾਂ ਦੀ ਮਿਲੀ ਭੁਗਤ ਨਾ ਹੁੰਦੀ ਤਾਂ ਇਹ ਕੰਮ ਕਦੇ ਹੋਣਾ ਹੀ ਨਹੀਂ ਸੀਗਾ। ਜੇ ਕਲਰਕ, ਜੇ ਜਿਨ੍ਹਾਂ ਦੇ ਟੈਕਸ ਕਲਰਕ ਟੈਕਸ ਕਲੈਕਟ ਕਰਨ ਦੀ ਜ਼ਿੰਮੇਵਾਰੀ ਸੀ, ਉਹ ਸਮੇਂ ਸਮੇਂ ਸਿਰ ਨੋਟਿਸ ਕਰਦੇ ਜਾਂ ਆਪਣੇ ਉੱਤਰਲੇ ਦਾ ਉੱਪਰਲੇ ਅਧਾਰੀਕਾਰੀ ਅਧਿਕਾਰੀ ਨੂੰ ਸੂਚਿਤ ਕਰਦੇ ਤਾਂ ਇੱਕ ਇਹ ਇੰਨਾ ਲੰਬਾ ਜ ਖਿੱਚਿਆ ਹੀ ਨਹੀਂ ਜਾਣਾ ਸੀ। ਇਹ ਕਿੰਨੇ ਸਾਲਾਂ ਦੇ ਘਪਲੇ ਨੇ ਜੀ ਜਿਹੜਾ ਅੱਜ ਸਾਹਮਣੇ ਆਇਆ ਜੀ।
ਤੁਹਾਡੇ ਕਹਿਣ ਦੇ ਮੁਤਾਬਿਕ ਹੁਣ ਤੱਕ ਪੰਜਾਬ ਸਰਕਾਰ ਨੂੰ ਲੱਖਾਂ ਕਰੋੜਾਂ ਜਾਂ ਅਰਬਾਂ ਰੁਪਏ ਦਾ ਕਈ ਸਾਲਾਂ ਤੋਂ ਜਿਹੜਾ ਚੂਨਾ ਉਹ ਲਗਾਇਆ ਜਾ ਚੁੱਕਿਆ?
ਹਾਂਜੀ, ਗੱਲ ਇੱਥੇ ਖਤਮ ਹੀ ਨਹੀਂ ਹੋ ਰਹੀ ਜੀ। ਹਜੇ ਤਾਂ ਸਿਰਫ ਇਹਨਾਂ ਨੇ ਪੰਜਾਹ ਪੰਜਾਹ ਹਜ਼ਾਰ ਫਾਈਨ ਠੋਕਿਆ ਜੀ ਜਿਹੜੀਆਂ ਬੱਸਾਂ ਇਹਨਾਂ ਨੇ ਫੜੀਆਂ ਸੀਗੀਆਂ, ਪਰ ਉਹਨਾਂ ਦੇ ਟੈਕਸ ਹਜੇ ਵੀ ਨਹੀਂ ਭਰੇ ਗਏ, ਨਾ ਉਹਨਾਂ ਦੀ ਫਿਟਨੈਸ ਕਰਾਈਆਂ ਗਈਆਂ। ਸਮੇਂ 'ਤੇ ਦੇਖਦੇ ਹਾਂ ਜੀ ਉਹਨਾਂ ਨੇ ਕੀ ਆਪਣੀਆਂ ਬੱਸਾਂ ਕਰਵਾਉਂਦੇ ਵੀ ਹੈ ਕਿ ਨਹੀਂ ਕਰਵਾਉਂਦੇ ਜੀ। ਇਹਦਾ ਸਮ ਜਦੋਂ ਆਊਗਾ ਸਮੇਂ ਫਿਰ ਹੀ ਪਤਾ ਲੱਗੇਗਾ ਜੀ। ਪਰ ਜਿਹੜਾ ਘਪਲਾ, ਇਹ ਘਪਲਾ ਇੱਥੇ ਛੋਟੇ ਲੈਵਲ ਦਾ ਨਹੀਂ, ਇਹ ਘਪਲਾ ਕਰੋੜਾਂ ਦੇ ਕਰੋੜਾਂ ਤੱਕ ਦਾ ਜੀ,
ਜਿਸ ਨਾਲ ਸਿੱਧੇ ਸਿੱਧੇ ਜਿਹੜਾ ਹੈ ਸਰਕਾਰ ਨੂੰ ਚੂਨਾ ਲੱਗ ਰਿਹਾ ਹੈ।
ਸਰਕਾਰ ਨੂੰ ਚੂਨਾ ਲੱਗ ਰਿਹਾ ਜੀ, ਸਰਕਾਰ ਤੱਕ ਪੈਸੇ ਨਹੀਂ ਪਹੁੰਚ ਰਹੇ, ਮਹਿੰਗਾਈ ਵੱਧ ਰਹੀ ਹੈ ਜੀ ਦਿਨੋਂ ਦਿਨ, ਤਾਂ ਹੀ ਮਹਿੰਗਾਈ ਵੱਧ ਰਹੀ ਹੈ, ਸਰਕਾਰ ਕੋਲ ਪੈਸਾ ਨਹੀਂ ਪਹੁੰਚ ਰਿਹਾ ਜੀ।
ਭਾਰਤੀ ਨਿਊਜ਼ ਚੈਨਲ ਤੋਂ ਮੈਂ ਤੁਹਾਡਾ ਆਪਣਾ ਰਾਜੇਸ਼ ਅਗਰਵਾਲ। ਅੱਜ ਅਸੀਂ ਪਹੁੰਚੇ ਹਾਂ ਆਰਟੀਏ ਪਟਿਆਲਾ ਸਰਦਾਰ ਮਨਜੀਤ ਸਿੰਘ ਚੀਮਾ ਜੀ ਕੋਲ, ਜਿਨ੍ਹਾਂ ਨੇ ਕੁਝ ਦਿਨ ਪਹਿਲਾਂ ਸੜਕ ਤੇ ਦੌੜ ਰਹੀਆਂ ਕੁਝ ਅਜਿਹੀਆਂ ਬੱਸਾਂ ਨੂੰ ਬਾਉਂਡ ਕੀਤਾ ਸੀ ਜਿਹੜੀਆਂ ਕਿ ਟਰਾਂਸਪੋਰਟ ਨਿਯਮਾਂ ਨੂੰ ਪੂਰੀਆਂ ਨਹੀਂ ਕਰਦੀਆਂ ਸਨ। ਜੀ ਚੀਮਾ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਅ, ਤਿੰਨ ਬੱਸਾਂ ਦੀ ਇਨਫੋਰਮੇਸ਼ਨ ਸਾਡੇ ਕੋਲ ਆਈ ਸੀ। ਅ, ਇੱਕ ਪੀ ਬੀ ਗਿਆਰਾਂ ਬੀ ਆਰ ਇਕਹੱਤਰ ਛਪੰਜਾ, ਪੀ ਬੀ ਗਿਆਰਾਂ ਬੀ ਵਾਈ ਇਕਤਾਲੀ ਛਪੰਜਾ ਔਰ ਪੀ ਬੀ ਗਿਆਰਾਂ ਬੀ ਐਫ ਇਕਤਾਲੀ ਪਚਵੰਜਾ। ਇਹਨਾਂ ਨੂੰ ਅਸੀਂ ਪਹਿਲਾਂ ਆਪਣੇ ਇਨਫੋਰਮੇਸ਼ਨ ਗੈਦਰਿੰਗ ਕੀਤੀ ਕਿ ਕਿੱਥੇ ਇਹਨਾਂ ਨੂੰ ਚੈੱਕ ਕੀਤਾ ਜਾ ਸਕਦਾ ਤਾਂ ਕਿ ਸਵਾਰੀਆਂ ਨੂੰ ਇਨਕਨਵੀਨੀਅੰਸ ਨਾ ਹੋਵੇ। ਫਿਰ ਇੱਕ ਅਪਰੋਪਰੀਏਟ ਜਗ੍ਹਾ ਚੁਣ ਕੇ ਇਹਨਾਂ ਨੂੰ ਦੋ ਤਿੰਨ ਦਿਨਾਂ ਦੇ ਉੱਤੇ ਅਸੀਂ ਅ, ਕਰਕੇ ਇਹਨਾਂ ਨੂੰ ਪਰਸਿਊ ਕਰਕੇ ਇਹਨਾਂ ਨੂੰ ਫੜਿਆ ਔਰ ਚੈਕਿੰਗ ਤੇ ਪਾਇਆ ਗਿਆ ਕਿ ਇਹਨਾਂ ਕੋਲ ਨੈਸੈਸਰੀ ਡਾਕੂਮੈਂਟਸ, ਮਸਲਨ fitness certificate, no dues certificate taxes ਦੇ ਜਾਂ ਇਹਨਾਂ ਦੇ ਰਿਨਿਊਅਲ ਜਿਹੜੇ ਸਨ ਪਰਮਿਟਸ ਦੇ, ਉਹ ਅਪਡੇਟ ਨਹੀਂ ਸਨ। ਸੋ ਇਹਨਾਂ ਨੂੰ ਇੰਪਾਊਂਡ ਕੀਤਾ ਗਿਆ ਔਰ ਇਹਨਾਂ ਨੇ ਆਪਣੀ ਕੰਪਾਊਂਡਿੰਗ ਫੀਸ ਭਰਵਾ ਕੇ ਔਰ ਹੁਣ ਇਹਨਾਂ ਬੱਸਾਂ ਨੂੰ ਰਿਲੀਜ਼ ਕਰ ਦਿੱਤਾ ਗਿਆ।
ਸਰ, ਇਹ ਕੰਪਾਊਂਡਿੰਗ ਫੀਸ ਭਰਨ ਤੋਂ ਬਾਅਦ ਜਿਹੜੀਆਂ ਆਪਣੀਆਂ ਬੱਸਾਂ ਇਹ ਲਿਜਾ ਚੁੱਕੇ ਨੇ ਤੇ ਜਿਹੜੀਆਂ ਕਮੀਆਂ ਇਹਨਾਂ 'ਚ ਪਾਈਆਂ ਗਈਆਂ, ਉਸ ਨੂੰ ਪੂਰਾ ਕਰਨ ਦੇ ਬਾ- ਬਾਅਦ ਪਹਿਲਾਂ ਇਹ ਆਪਣੀ ਬੱਸਾਂ ਨੂੰ ਸੜਕਾਂ ਤੇ ਦੌੜਾ ਸਕਦੇ ਆ ਜਾਂ ਨਹੀਂ?
ਨਹੀਂ ਚਲਾ ਸਕਦੇ ਔਰ ਜੇ ਇਹ ਇਸ ਦੀ ਉਲੰਘਣਾ ਕਰਦੇ ਨੇ, ਬਿਨਾਂ ਇਹ ਸਟੈਚੂਟਰੀ ਆਬਲੀਗੇਸ਼ਨਸ ਪੂਰੀ ਅ, ਕਰਨ ਤੋਂ ਜੇ ਸੜਕ ਤੇ ਦੁਬਾਰਾ ਆਉਂਦੇ ਨੇ, ਤਾਂ ਅਸੀਂ ਇਹਨਾਂ ਨੂੰ ਦੁਬਾਰਾ ਇੰਪਾਊਂਡ ਕਰਕੇ ਇਹ ਜੁਰਮਾਨਾ ਫਿਰ ਉਸ ਹਿਸਾਬ ਨਾਲ
ਜੀ। ਜੀ। ਉਸ ਨਾਲ ਹਿਸਾਬ ਨਾਲ ਚਲਾ ਜਾਏਗਾ। ਠੀਕ ਹੈ sir, thank you sir.
Thank
N N Bharti news channel ਤੋਂ ਮੈਂ ਤੁਹਾਡਾ ਆਪਣਾ Raajesh Aggarwal। ਅੱਜ ਅਸੀਂ ਪਹੁੰਚੇ ਹਾਂ ਮਿੰਨੀ ਸਕੱਤਰੇਤ ਪਟਿਆਲਾ ਵਿਖੇ ਆਰਟੀਏ ਦਫ਼ਤਰ ਦੇ ਬਾਹਰ। ਤਾਂ ਦੋਸਤੋ, ਤੁਹਾਨੂੰ ਦਿਖਾ ਸਕਦੇ ਹਾਂ ਵੀ ਆਰਟੀਏ ਪਟਿਆਲਾ ਮਨਜੀਤ ਸਿੰਘ ਚੀਮਾ ਜੀ ਵੱਲੋਂ ਸੂਚਨਾ ਪ੍ਰਾਪਤ ਹੋਣ ਤੇ ਇਹ ਤਿੰਨ ਬੱਸਾਂ ਜੋ ਹੈ ਪ੍ਰਾਈਵੇਟ ਜਿਹੜੀਆਂ ਹੈ ਲਿਆ ਕੇ ਉਰੇ ਖੜੀਆਂ ਕੀਤੀਆਂ ਗਈਆਂ ਹਨ, ਯਾਨੀ ਕਿ ਬੰਦ ਕੀਤੀਆਂ ਗਈਆਂ ਹਨ। ਤੁਸੀਂ ਦੇਖ ਸਕਦੇ ਹੋ ਕਿ ਇਹ ਬੱਸਾਂ ਦਾ ਬੰਦ ਕੀਤੇ ਜਾਣ ਦਾ ਕਾਰਨ ਇਹ ਸੀ ਕਿ ਜਦੋਂ ਇਹ ਬੱਸਾਂ ਚੱਲ ਰਹੀਆਂ ਹਨ ਸੜਕ ਤੇ, ਇਹਨਾਂ ਕੋਲ ਨਾ ਇੰਸ਼ੋਰੈਂਸ, ਪੋਲਿਊਸ਼ਨ, ਫਿਟਨੈਸ ਅਤੇ ਪੰਜਾਬ ਸਰਕਾਰ ਨੂੰ ਦਿੱਤਾ ਜਾਣ ਵਾਲਾ ਟੈਕਸ ਆਦਿ ਕਈ ਜਿਹੜੀਆਂ ਜ਼ਰੂਰੀ ਕਾਗਜ਼ਾਤ ਹੈ, ਉਹ ਆਰਟੀਏ ਡਿਪਾਰਟਮੈਂਟ ਤੋਂ ਬਿਨਾਂ ਪੂਰਾ ਕੀਤੇ ਹੀ ਸੜਕ ਤੇ ਦੌੜਾਇਆ ਜਾ ਰਿਹਾ ਸੀਗਾ, ਜਿਸ ਦੇ ਕਾਰਨ ਜਦੋਂ ਮਨਜੀਤ ਸਿੰਘ ਚੀਮਾ ਜੀ ਆਰਟੀਏ ਪਟਿਆਲਾ ਦੇ ਧਿਆਨ ਵਿੱਚ ਆਇਆ ਤਾਂ ਉਹਨਾਂ ਨੇ ਇਹਨਾਂ ਬੱਸਾਂ ਨੂੰ ਜਿਹੜਾ ਹੈ ਉਹ ਆਪਣੇ ਕਬਜ਼ੇ ਵਿੱਚ ਲਿਆ।